ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Himat T V YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਬਹਾਦਰਗੜ੍ਹ ਜੰਡੀਆਂ, ਜ਼ਿਲ੍ਹਾ ਬਠਿੰਡਾ, ਤਹਿਸੀਲ ਵੀ ਬਠਿੰਡਾ ਹੀ ਹੈ, ਨੇੜੇ ਗਿੱਦੜਬਾਹਾ ਸ਼ਹਿਰ ਰਹਿ ਜਾਂਦਾ, ਮਸਾਂ ਦੋ ਢਾਈ ਕਿਲੋਮੀਟਰ ਵਾਂਗੂ ਹੋਣਾ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਨਵੇਂ ਇੱਕ ਪੰਤਾਲੀ ਜ਼ੀਰੋ ਇਕਾਨਵੇਂ ਅਠਾਹਠ। ਜਿਹੜੇ ਭੈਣ ਭਰਾਵਾਂ ਨੇ Himat T V YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਆ ਜਿਹੜੀ ਸਕਰੀਨ ਦੇ ਸਾਹਮਣੇ ਤੁਸੀਂ ਵਹਿੜ ਵੇਖ ਰਹੇ ਆ, ਇਹ ਬਾਈ ਹੁਣਾਂ ਦੀ ਸੇਲ ਹੈ, ਵਿਕਾਊ ਆ। ਇਹਦੀ ਪ੍ਰੋਪਰ ਸਾਰੀ ਇਨਫੋਰਮੇਸ਼ਨ ਤੁਹਾਨੂੰ ਮੈਂ ਹੀ ਦੇਵਾਂਗਾ। ਬਾਈ ਹੁਣੇ ਤੋਰ ਕੇ ਥਣ ਹਵਾਨਾ ਵਿਖਾ ਦੇਣਗੇ। ਬਾਈ ਹੁਣੇ ਦੱਸਦੇ ਆ ਕਿ ਤੀਜੇ ਸੂਏ ਸੂੰਦੀ ਆ, ਅਠਾਰਾਂ ਵੀਹ ਕਿਲੋ ਦੁੱਧ ਬਾਈ ਦੱਸਦਾ ਕਿ ਦੂਜੇ ਸੂਏ ਇਹਨੇ ਦਿੱਤਾ, ਹੁਣ ਤੀਜੇ ਸੂਏ ਸੂਣ ਨੂੰ ਤਿਆਰ ਹੈ। ਕੱਦ ਕਾਠ ਤੁਸੀਂ ਸਕਰੀਨ ਤੇ ਹੀ ਵੇਖ ਰਹੇ ਆ, ਹਵਾਨਾ ਸੋਹਣਾ ਵੱਡਾ ਤਿਆਰ ਕੀਤਾ। ਦੋ ਤਿੰਨ ਦਿਨ ਡੇਟ ਮੁਤਾਬਕ ਕੱਚੀ ਹੈ। ਬਾਕੀ ਤੋਰ ਕੇ ਤੁਹਾਨੂੰ ਥਣ ਹਵਾਨਾ ਵਿਖਾ ਦਿੰਨੇ ਆ। ਕੱਢ ਲਾ ਪੁੱਤ ਬਾਹਰ ਨੂੰ, ਉਧਰ ਨੂੰ ਲੰਮੀ ਤੋਰ ਦੇ। ਆ ਦੋਸਤੋ ਵੇਖ ਲਓ, ਸੀਲ ਸਾਊ ਦੀ ਬਾਈ ਕਹਿੰਦਾ ਗਾਰੰਟੀ ਹੈ। ਚਵਾਈ ਬਾਈ ਦੱਸਦਾ ਇੱਕ ਨੰਬਰ ਹੈ। ਉਹ ਬਾਅਦ ਚ ਤੁਹਾਨੂੰ ਬਾਈ ਕਹਿੰਦਾ ਆਪਾਂ ਧਾਰਾਂ ਮਾਰ ਕੇ ਵੀ ਵਿਖਾ ਦਿਆਂਗੇ। ਸੋਹਣਾ ਵੱਡਾ ਹਵਾਨਾ ਤਿਆਰ ਕੀਤਾ, ਪੱਟਾਂ 'ਚ ਫਸਿਆ ਪਿਆ, ਸਾਈਡਾਂ 'ਚ ਵਾਲ ਢੱਲ ਹਜੇ ਹਲਕੀ ਜੀ ਬਾਕੀ ਆ। ਬਾਕੀ ਦੋ ਤਿੰਨ ਦਿਨ ਬੈਠਣੇ ਹਜੇ ਲੈ ਜਾਣੇ ਆ, ਸਾਰੀ ਵਾਲ ਢੱਲ ਕੱਢ ਕੇ ਸੂ। ਬਾਕੀ ਥਣ ਤੁਹਾਨੂੰ ਰੋਕ ਕੇ ਨੇੜ ਤੋਂ ਚੈੱਕ ਕਰਾ ਦੇਣਾ। ਆਹ ਥਣ ਵੇਖ ਲਓ, ਸੋਹਣੇ ਥਣ ਹੱਥ ਦੀ ਚਵਾਈ ਵਾਲੇ। ਦੋਸਤੋ, ਆਹ ਜਿਹੜਾ ਬਹਿਣੀ ਵਾਲਾ ਮੂਹਰਲਾ ਥਣ ਆ, ਬਾਈ ਦੱਸਦਾ ਕਿ ਇਹਦੇ ਥਣ ਤੇ ਖੁਰ ਵੱਜਿਆ ਹੋਇਆ, ਤੁਸੀਂ ਵੇਖ ਸਕਦੇ ਆ। ਪਹਿਲਾਂ ਤਾਂ ਬਾਈ ਕਹਿੰਦਾ ਜ਼ਖਮ ਜ਼ਿਆਦੇ ਸੀਗਾ, ਪਰ ਹੁਣ ਬਾਈ ਕਹਿੰਦਾ ਲਗਭਗ ਹਟਿਆ ਵਰਗਾ ਹੀ ਹੈ, ਖਰੀਂਡ ਆਇਆ ਪਿਆ। ਪਰ ਚਵਾਈ ਬਾਈ ਦੱਸਦਾ ਇੱਕ ਨੰਬਰ ਹੈ। ਧਾਰਾਂ ਮਾਰ ਕੇ ਬਾਈ ਤੁਹਾਨੂੰ ਵਿਖਾ ਦਿੰਦਾ, ਤੁਸੀਂ ਵੇਖ ਲਓ, ਉਹੀ ਥਣ ਫੜ ਕੇ ਬਾਈ ਨੇ ਧਾਰਾਂ ਮਾਰੀਆਂ। ਸੀਲ ਸਾਊ ਫੁੱਲ ਹੈ, ਮੋਟੀ ਧਾਰ ਹੈ, ਕੋਈ ਭੂਰ ਨਹੀਂ, ਛਿੱਟਾ ਨਹੀਂ, ਚਵਾਈ ਦੀ ਇੱਕ ਨੰਬਰ ਹੈ। ਦੋ ਤਿੰਨ ਦਿਨ ਬਾਈ ਦੱਸਦਾ ਹਜੇ ਲੈ ਜਾਊਗੀ। ਆ ਦੂਜੇ ਥਣ ਦੀ ਵੀ ਚਵਾਈ ਵੇਖ ਲਓ, ਚਵਾਈ ਇੱਕ ਨੰਬਰ ਆ। ਹੁਣ ਦੂਸਰੀ ਸਾਈਡ ਤੋਂ ਵੀ ਵੇਖ ਲਓ ਤੁਸੀਂ, ਚਾਰਾਂ ਥਣਾਂ ਦੀ ਚਵਾਈ ਇੱਕ ਨੰਬਰ, ਕੋਈ ਭੂਰ ਨਹੀਂ, ਛਿੱਟਾ ਨਹੀਂ। ਬਾਕੀ ਜਿਹਦੇ ਪਸੰਦ ਆਊ ਅਗਲਾ ਆਪਦੀ ਰੀਝ ਨਾਲ ਤਸੱਲੀ ਕਰਕੇ ਲਿਜਾਵੇ। ਵੀਹ ਕਿਲੋ ਬਾਈ ਦੱਸਦਾ ਖੁੱਲਾ ਦੁੱਧ ਪਿਆ ਜੂ, ਨਹੀਂ ਕੋਈ ਭੈਣ ਭਰਾ ਸੌਦਾ ਕਰ ਲੇ ਜਿੱਦਣ ਸੂ ਪੈਂਦੀ ਆ। ਸਾਡੇ ਘਰੋਂ ਵੀਰ ਕਹਿੰਦਾ ਅਗਲਾ ਵੀਹ ਕਿਲੋ ਦੁੱਧ ਕੰਡੇ ਤੇ ਜੋਖ ਕੇ ਲੈ ਜੇ।
ਮੁੱਲ ਵੀ ਬਾਈ ਕਹਿੰਦਾ ਜਾਇਜ਼ ਹੀ ਕਰਦੇ ਆ, ਕੋਈ ਪੈਂਹਠ ਹਜ਼ਾਰ ਨਹੀਂ, ਕੋਈ ਸੱਤਰ ਹਜ਼ਾਰ ਨਹੀਂ, ਬਿਲਕੁਲ ਜਾਇਜ਼ ਮੁੱਲ ਤਰਵੰਜਾ ਹਜ਼ਾਰ ਦੀ ਬਾਈ ਕਹਿੰਦਾ ਆਪਾਂ ਦੇ ਦੇਣੀ ਆ। ਮੌਕੇ ਤੇ ਆਏ ਗਏ ਭੈਣ ਭਰਾ ਦਾ ਥੋੜਾ ਘਣਾ ਮਾਨ ਤਾਨ ਹੋ ਜੂ। ਉੱਪਰੋਂ ਫੁੱਟ ਵਾਂਗੂ ਚੌੜਾ ਹਵਾਨਾ ਸਟਾਰਟ ਹੁੰਦਾ, ਸੋਹਣਾ ਵੱਡਾ ਹਵਾਨਾ ਤਿਆਰ ਕੀਤਾ, ਕੋਈ ਫੋਟ ਨਹੀਂ, ਛਾਂਗ ਨਹੀਂ, ਬਿਲਕੁਲ ਜਾਇਜ਼ ਮੁੱਲ ਤਰਵੰਜਾ ਹਜ਼ਾਰ ਦੀ ਬਾਈ ਕਹਿੰਦਾ ਦੇ ਦੇਣੀ ਆ। ਜਿਹੜੇ ਵੀ ਭੈਣ ਭਰਾ ਦੇ ਇਹ ਚੰਗੇ ਦੁੱਧ ਵਾਲੀ ਵਹਿੜ ਪਸੰਦ ਆਉਂਦੀ ਆ, ਤੁਸੀਂ ਬਾਈ ਨਾਲ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰ ਸਕਦੇ ਆ। ਫੋਨ ਨੰਬਰ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ। ਮੂੰਹ ਮੱਥੇ ਦੀ ਸੋਹਣੀ ਆ, ਛੋਟਾ ਕੰਨ, ਬੋਦੀ ਵਾਲੀ ਵੱਛੀ, ਚੰਗੇ ਦੁੱਧ ਵਾਲੀ। ਬਾਕੀ ਫੋਨ ਨੰਬਰ ਸਕਰੀਨ ਤੇ ਆ। ਪਿੰਡ ਬਹਾਦਰਗੜ੍ਹ ਜੰਡੀਆਂ, ਜ਼ਿਲ੍ਹਾ ਬਠਿੰਡਾ, ਤਹਿਸੀਲ ਬਠਿੰਡਾ। ਸਾਡੇ ਵੱਲੋਂ ਬਾਈ ਕਹਿੰਦਾ ਇੱਕ ਸੌ ਇੱਕ ਪਰਸੈਂਟ ਫੁੱਲ ਗਾਰੰਟੀ ਹੈ। ਬਾਕੀ ਜਿਹਦੇ ਪਸੰਦ ਆਊ, ਅਗਲਾ ਆਪਦੀ ਗਾਰੰਟੀ ਤੇ ਵੀ ਲਿਜਾ ਸਕਦਾ, ਨਹੀਂ ਆ ਕੇ ਬਾਈ ਕਹਿੰਦਾ ਸਾਡੇ ਘਰੇ ਤਸੱਲੀ ਕਰੇ, ਤਸੱਲੀ ਕਰਕੇ ਲੈ ਜੇ। ਨਹੀਂ ਜਦਣ ਸੂ ਪੈਂਦੀ ਆ, ਬਾਈ ਕਹਿੰਦਾ ਸਾਡੇ ਘਰੋਂ ਅਗਲਾ ਵੀਹ ਕਿਲੋ ਦੁੱਧ ਕੰਡੇ ਤੇ ਜੋਖ ਕੇ ਲੈ ਜੇ, ਸਾਡੀ ਫੁੱਲ ਗਾਰੰਟੀ ਆ। ਲਾਸਟ ਦੇ ਵਿੱਚ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਜਲਦ ਮਿਲਦੇ ਆ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ।